ਬਾਬਾ ਕਹਿੰਦੇ ਹਨ, ਬੱਚੇ, ਤੁਸੀਂ ਸਭ ਵਰਦਾਨੀ ਮੂਰਤ ਬਣਨ ਵਾਲੇ ਹੋ। ਤੁਹਾਡੇ ਹਰ ਬੋਲ ਅਤੇ ਸੰਕਲਪ ਸਿੱਧ ਹੋਣ ਵਾਲੇ ਹਨ, ਪਰ ਉਸ ਤੋਂ ਪਹਿਲਾਂ ਤੁਹਾਨੂੰ ਪੂਰੀ ਤਰ੍ਹਾਂ ਨੌਲੇਜਫੁਲ ਬਣਨਾ ਪਵੇਗਾ। ਤੁਹਾਡੇ ਅੰਦਰ ਹਰ ਕਿਸਮ ਦੀ ਆਤਮਾ ਲਈ ਸੂਖਸ਼ਮ ਰੀਤੀ ਨਾਲ ਸਨੇਹ ਅਤੇ ਸੰਯੋਗ ਦੀ ਭਾਵਨਾ ਹੋਵੇ, ਤਾਂ ਜੋ ਆਪਣਾ ਹਿਸਾਬ ਕਿਤਾਬ ਸਹਿਜ ਰੀਤੀ ਨਾਲ ਚੁਕਤੂ ਕਰਕੇ ਆਪਣੀ ਮੰਜ਼ਿਲ ਤੇ ਪਹੁੰਚ ਸਕੇ। ਤੁਸੀਂ ਤੁਰੰਤ ਕਿਸੇ ਵੀ ਆਤਮਾ ਤੇ ਉਸ ਦੇ ਕਰਮਾਂ ਦੇ ਅਨੁਸਾਰ ਕੋਈ ਵੀ ਸਟੈਂਪ ਨਹੀਂ ਲਗਾਓ, ਜਿਵੇਂ ਕਿ ਇਹ ਪਾਗਲ ਹੈ, ਇਹ ਠੀਕ ਨਹੀਂ ਹੋ ਸਕਦਾ, ਇਹ ਧੋਖੇਬਾਜ਼ ਹੈ, ਇਹ ਵਿਕਾਰੀ ਹੈ। ਇਸ ਤਰ੍ਹਾਂ ਕਿਸੇ ਵੀ ਆਤਮਾ ਬਾਰੇ ਤੁਹਾਡੇ ਅੰਦਰ ਕੋਈ ਸੰਕਲਪ ਨਾ ਆਵੇ, ਕਿਉਂਕਿ ਇਹ ਹਿਸਾਬ ਕਿਤਾਬ ਕਲੀਅਰ ਕਰਨ ਦਾ ਸਮਾਂ ਕਹੋ ਜਾਂ ਕਲਾਈਮੈਕਸ ਪੀਰੀਅਡ ਕਹੋ, ਇਸ ਸਮੇਂ ਆਤਮਾਵਾਂ ਵੱਖ-ਵੱਖ ਪਾਰਟ ਪਲੇ ਕਰ ਰਹੀਆਂ ਹਨ, ਭਾਵੇਂ ਉਹ ਇੰਟਰਨਲੀ ਅਜਿਹੀਆਂ ਨਹੀਂ ਵੀ ਹਨ। ਦੇਖੋ, ਬਾਪ ਤਾਂ ਤੁਹਾਡੀ ਸਾਰੀ ਕਰਮ ਕਹਾਣੀ ਨੂੰ ਜਾਣਦਾ ਸੀ, ਫੇਰ ਵੀ ਬਾਪ ਨੇ ਤੁਹਾਨੂੰ ਪਹਿਚਾਣਿਆ, ਤੁਹਾਨੂੰ ਪੜ੍ਹਾਉਣਾ ਸ਼ੁਰੂ ਕੀਤਾ, ਕਿਉਂਕਿ ਬਾਪ ਜਾਣਦਾ ਸੀਗਾ ਕਿ ਬੱਚਿਆਂ ਦੇ ਸਮੇਂ ਅਤੇ ਵਾਤਾਵਰਣ ਦਾ ਪ੍ਰਭਾਵ ਹੁੰਦਾ ਹੈ। ਨਾਲ ਹੀ ਨਾਲ ਇਹਨਾਂ ਨੇ ਹਰ ਤਰ੍ਹਾਂ ਨਾਲ ਅਨੁਭਵੀ ਮੂਰਤ ਵੀ ਬਣਨਾ ਹੈ। ਇਸ ਕਾਰਨ ਬਾਪ ਨੇ ਤੁਹਾਨੂੰ ਅਪਣਾਇਆ। ਦੇਖੋ ਬੱਚੇ, ਬਾਪ ਤ੍ਰਿਕਾਲਦਰਸ਼ੀ ਹੈ, ਬਾਪ ਸਭ ਕੁਝ ਜਾਣਦਾ ਹੈ, ਪਰ ਨਾਲ ਹੀ ਨਾਲ ਬਾਪ ਦੇ ਅੰਦਰ ਸੁਭਾਵਿਕ ਤੌਰ ਤੇ ਹਰ ਬੱਚੇ ਨੂੰ ਵੇਖ ਕੇ ਰਹਿਮ ਅਤੇ ਪ੍ਰੇਮ ਉੱਠਦਾ ਹੈ, ਜਿਸ ਕਾਰਨ ਬਾਪ ਨੂੰ ਬੱਚਿਆਂ ਤੇ ਕਰਮ ਨਹੀਂ ਦਿਖਦੇ, ਉਹਨਾਂ ਪ੍ਰਤੀ ਸ਼ੁਭ ਭਾਵਨਾ, ਸ਼ੁਭ ਕਲਿਆਣ ਦੀ ਭਾਵਨਾ ਹੀ ਦਿਖਦੀ ਹੈ, ਜੋ ਬੱਚਿਆਂ ਨੂੰ ਅੱਗੇ ਵਧਾਉਣ ਲਈ ਨਿਮਤ ਬਣ ਜਾਂਦੀ ਹੈ। ਇਸੇ ਤਰ੍ਹਾਂ ਹਰ ਆਤਮਾ ਦੇ ਬੁਰੇ ਕਰਮ ਜਾਣਦੇ ਹੋਏ ਵੀ ਤੁਹਾਨੂੰ ਪਹਿਲਾਂ ਭਾਵਨਾ ਰਹਿਮ ਅਤੇ ਕਲਿਆਣ ਦੀ ਹੀ ਰੱਖਣੀ ਚਾਹੀਦੀ ਹੈ, ਫਿਰ ਉਹਨਾਂ ਦੇ ਕਰਮਾਂ ਨੂੰ ਦੇਖੋ, ਕਿਉਂਕਿ ਪਹਿਲੇ ਸੰਕਲਪ ਦਾ ਪ੍ਰਭਾਵ ਪੈਂਦਾ ਹੈ। ਇਸ ਲਈ ਬਾਪ ਤੁਹਾਡੇ ਨੇਚਰ ਸੁਭਾਅ ਨੂੰ ਪਰਿਵਰਤਨ ਕਰਨ ਦੀ ਪੜ੍ਹਾਈ ਤੁਹਾਨੂੰ ਪੜ੍ਹਾ ਰਿਹਾ ਹੈ ਅਤੇ ਮਾਇਆ ਪ੍ਰਕਿਰਤੀ ਵੀ ਇੰਟਰੈਕਟ ਤੁਹਾਡੇ ਨਾਲ ਬਾਪ ਦੀ ਸੰਜੋਗੀ ਬਣ ਗਈ ਹੈ, ਜਿਸ ਨਾਲ ਤੁਸੀਂ ਪਰਪੱਕ ਬਣਦੇ ਜਾ ਰਹੇ ਹੋ। ਬਸ ਬੱਚੇ, ਇਸ ਸਮੇਂ ਤੁਸੀਂ ਪੂਰੀ ਤਰ੍ਹਾਂ ਪਾਵਰਫੁਲ ਰਹੋ ਅਤੇ ਇਸ ਕਾਰਜ ਨੂੰ, ਸੰਕਲਪ ਨੂੰ ਸਹਿਜ ਸਮਝੋ। ਆਪਣੇ ਆਪ ਨੂੰ ਬਾਪ ਦੀ ਸੀਟ ਤੇ ਸੈੱਟ ਸਮਝੋ, ਫਿਰ ਤਾਂ ਕਾਰਜ ਸੰਪੰਨ ਹੋ ਜਾਵੇਗਾ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।